ਦੋਸਤੋ, ਪੰਜਾਬ ਸੇਵਾਦਾਰ ਅਤੇ ਚੌਂਕੀਦਾਰ ਭਰਤੀ ਦੋ ਹਜ਼ਾਰ ਚੌਵੀ ਲਈ Notification ਜਾਰੀ ਕੀਤਾ ਗਿਆ ਸੀ ਜੀ। ਟੋਟਲ ਪੋਸਟਾਂ ਸੀ ਇੱਕ ਸੌ ਬਹੱਤਰ। ਇਹਨਾਂ ਪੋਸਟਾਂ ਨੂੰ ਲੈ ਕੇ ਬਹੁਤ ਹੀ ਜ਼ਰੂਰੀ ਅਪਡੇਟ ਜਾਰੀ ਕਰ ਦਿੱਤਾ ਗਿਆ ਜੀ। ਦੋਸਤੋ, ਜਾਣਕਾਰੀ ਪੂਰੀ ਡਿਟੇਲ ਚ ਦਿਆਂਗਾ, ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਭਰਤੀ ਆਵੇ, ਚਾਹੇ ਚੌਂਕੀਦਾਰ ਦੀ ਹੋਵੇ, ਚਾਹੇ ਕਿਸੇ ਹੋਰ ਵੀ ਜੋ ਡਿਪਾਰਟਮੈਂਟ ਵਿੱਚ ਪੋਸਟ ਆਊਟ ਕੀਤੇ ਜਾਣ, ਕੋਈ ਵੀ ਭਰਤੀ ਆਵੇ, ਉਹਦੀ ਸਹੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹਨਾਂ ਪੋਸਟਾਂ ਦੀ ਜੋ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ, ਅਠਾਰਾਂ ਹਜ਼ਾਰ ਪਲੱਸ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ। ਯੋਗਤਾ ਅੱਠਵੀਂ ਪਾਸ ਵਾਲੇ ਉਮੀਦਵਾਰ ਅਪਲਾਈ ਕਰ ਸਕਣਗੇ। ਪੰਜਾਬ ਦੇ ਮੁੰਡੇ ਅਤੇ ਕੁੜੀਆਂ ਵੀਡੀਓ ਜ਼ਰੂਰ ਦੇਖਿਓ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਅੱਜ ਦੇ Notification ਦੇ ਉੱਪਰ। ਦੋਸਤੋ, ਅੱਜ ਦੀਆਂ ਪੋਸਟਾਂ ਲਈ ਜੋ ਅਪਡੇਟ ਜਾਰੀ ਕੀਤਾ ਗਿਆ ਜੀ, ਉਹ ਅਪਡੇਟ ਜਾਰੀ ਕੀਤਾ ਗਿਆ ਜੀ ਅਧੀਨ ਸੇਵਾ ਚੋਣ ਬੋਰਡ ਪੰਜਾਬ, ਵਣ ਭਵਨ, ਸੈਕਟਰ ਅਠਾਸੀ ਮੋਹਾਲੀ ਵੱਲੋਂ ਇਹ ਅਪਡੇਟ ਜਾਰੀ ਕੀਤਾ ਗਿਆ ਜੀ। ਇਸ਼ਤਿਹਾਰ ਨੰਬਰ ਦਸ ਆਫ ਦੋ ਹਜ਼ਾਰ ਚੌਵੀ ਰਾਹੀਂ ਜੋ Notification ਜਾਰੀ ਕੀਤਾ ਗਿਆ ਸੀ ਉਸ ਲਈ। ਦੋਸਤੋ, ਇਸ Notification ਦਾ ਲਿੰਕ ਅਤੇ ਹੋਰ ਜੋ ਵੱਖ-ਵੱਖ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ, ਉਹਨਾਂ ਦੀ ਪੂਰੀ ਜਾਣਕਾਰੀ ਤੁਸੀਂ ਮੇਰੀ ਆਫੀਸ਼ੀਅਲੀ ਵੈਬਸਾਈਟ job alerts by Hardeep dot com ਦੇ ਉੱਪਰ ਜਾ ਕੇ ਪ੍ਰਾਪਤ ਕਰ ਸਕੋਗੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਅਧੀਨ ਸੇਵਾ ਚੋਣ ਬੋਰਡ ਪੰਜਾਬ ਵੱਲੋਂ ਇਸ਼ਤਿਹਾਰ ਨੰਬਰ ਦਸ ਆਫ ਦੋ ਹਜ਼ਾਰ ਚੌਵੀ ਰਾਹੀਂ ਸੇਵਾਦਾਰ ਅਤੇ ਚੌਂਕੀਦਾਰ ਦੀਆਂ ਅਸਾਮੀਆਂ ਦੀ ਭਰਤੀ ਪ੍ਰਕਿਰਿਆ ਨੂੰ ਤਕਨੀਕੀ ਕਾਰਨਾਂ ਕਰਕੇ ਹਲੇ ਰੋਕ ਦਿੱਤਾ ਗਿਆ ਜੀ। ਦੋਸਤੋ, ਇਹ ਭਰਤੀ ਸੀ, ਇਹਦੇ ਉੱਪਰ ਰੋਕ ਲਾ ਦਿੱਤੀ ਗਈ ਹੈ ਕੁਝ ਸਮੇਂ ਕਰਕੇ, ਤਕਨੀਕੀ ਕਾਰਨਾਂ ਕਰਕੇ ਇਹ ਭਰਤੀ ਨੂੰ ਰੋਕਿਆ ਗਿਆ ਜੀ। ਜਲਦੀ ਇਹਨਾਂ ਪੋਸਟਾਂ ਲਈ ਦੁਬਾਰਾ ਆਨਲਾਈਨ ਸਟਾਰਟ ਹੋਵੇਗਾ। ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਭਰਤੀ ਸੰਬੰਧੀ ਤਾਜ਼ਾ ਜਾਣਕਾਰੀ ਲਈ ਸਮੇਂ-ਸਮੇਂ ਤੇ ਬੋਰਡ ਦੀ ਵੈਬਸਾਈਟ ਨੂੰ ਚੈੱਕ ਕਰਦੇ ਰਹਿਣ। ਜਲਦੀ ਇਹਨਾਂ ਪੋਸਟਾਂ ਲਈ ਦੁਬਾਰਾ ਤੋਂ ਆਨਲਾਈਨ ਸਟਾਰਟ ਹੋਵੇਗਾ। ਤੁਸੀਂ ਕਰਨਾ ਕੀ ਹੈ ਜੀ? ਤੁਸੀਂ ਇਹਨਾਂ ਦੀ ਵੈਬਸਾਈਟ ਨੂੰ ਬਾਰ-ਬਾਰ ਚੈੱਕ ਕਰਦੇ ਰਹਿਣਾ ਜੀ, ਜਾਂ ਤੁਸੀਂ ਮੇਰੀ ਵੈਬਸਾਈਟ ਨੂੰ ਚੈੱਕ ਕਰਦੇ ਰਹਿਣਾ ਜੀ। ਮੈਂ ਡੇਲੀ ਅਪਡੇਟ ਕਰਦਾ ਰਹਿਣਾ ਜੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।